ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਾਸਤੇ ਆਪਾਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਆਪਣਾ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ ਫਾਲਤੂ। ਤੇ ਆਪਣੇ ਹੈਗੇ ਜੀ 21 ਕੁੰਡੇ ਪਾਏ ਆਪਾਂ, ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤੇ ਸੌਖਾ ਵੀ ਬਹੁਤ ਹੈ ਤੇ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਕੋਟੀ, ਸਵੈਟਰ, ਜੈਕਟ, ਕੁਛ ਬੱਚਿਆਂ ਵਾਸਤੇ ਬਣਾਓ ਤਾਂ ਵੀ ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਇਹਦਾ ਡਿਜ਼ਾਈਨ। ਆਪਾਂ ਕੁੰਡੇ ਹੀ ਪਾਏ ਆ ਜੀ ਹਲੇ, ਤੇ ਆਪਾਂ ਉਲਟੀ ਸਿਲਾਈ ਬਣਾਉਂਦੇ ਆ। ਫਸਟ ਵਾਲੀ ਸਿਲਾਈ ਆ, ਆਪਾਂ ਇਹ ਕਿਵੇਂ ਵੀ ਪਾ ਸਕਦੇ ਹਾਂ। ਮੈਂ ਉਲਟੀ ਬਣਾਉਣੀ ਆ, ਸਿੱਧੀ ਵੀ ਬਣਾ ਸਕਦੇ ਹਾਂ ਆਪਾਂ। ਇੱਕ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਹੁਣ ਜੀ ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਆਪਾਂ ਇੱਕ ਕੁੰਡਾ ਤਾਰਿਆ ਸੀਗਾ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ। ਫਿਰ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਬਸ ਆਹ ਆਪਣੇ ਤਿੰਨ ਤਿੰਨ ਕੁੰਡਿਆਂ ਦਾ ਇੱਕ ਡਿਜ਼ਾਈਨ ਬਣ ਗਿਆ, ਤਿੰਨ ਕੁੰਡਿਆਂ ਦਾ ਇੱਕ ਡਿਜ਼ਾਈਨ ਬਣ ਗਿਆ ਜੀ। ਅੱਗੇ ਆਪਣੇ ਇਹੀ ਡਿਜ਼ਾਈਨ ਇਸ ਤਰ੍ਹਾਂ ਚੱਲਦੇ ਚੱਲਦੇ ਜਾਣਗੇ ਤੇ ਆਪਾਂ ਅੱਗੇ ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਖਾਲੀ ਤਾਰ ਲੈਣਾ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਆਪਾਂ ਫਿਰ ਉਲਟਾ ਬਣਾ ਲਾਂਗੇ।
ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਆਪਾਂ ਉਤਾਰ ਲਵਾਂਗੇ, ਇਹਨੂੰ ਬਣਾਉਣਾ ਨਹੀਂ ਹੈਗਾ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ। ਤਿੰਨ ਕੁੰਡੇ ਸਿੱਧੇ, ਉਲਟੀ ਸਿਲਾਈ ਆ ਗਈ ਆਪਣੀ ਜੀ। ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਆਹ ਵਾਲਾ ਕੁੰਡਾ ਆਪਾਂ ਫਿਰ ਉਤਾਰ ਲੈਣਾ, ਫਿਰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਤਾਰਾਂਗੇ, ਇੱਕ ਕੁੰਡਾ ਫਿਰ ਸਿੱਧਾ ਬਣਾ ਲਵਾਂਗੇ, ਤਿੰਨ ਕੁੰਡੇ ਉਲਟੇ, ਐਂਡ ਤੇ ਤਿੰਨ ਕੁੰਡੇ ਉਲਟੇ। ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ। ਹੁਣ ਆਪਾਂ ਆਹ ਵਾਲਾ ਕੁੰਡਾ ਬਣਾਵਾਂਗੇ ਉਲਟਾ, ਆਹ ਕੁੰਡਾ ਉਤਾਰ ਲਵਾਂਗੇ, ਫਿਰ ਆਹ ਕੁੰਡਾ ਉਲਟਾ ਬਣਾਵਾਂਗੇ। ਆਹ ਵਾਲੇ ਜਿਹੜੇ ਆਪਣੇ ਤਿੰਨ ਕੁੰਡੇ, ਇਹਨਾਂ ਨੂੰ ਆਪਾਂ ਆਹ ਕੁੰਡਾ ਹੁਣ ਬਣਾ ਲਵਾਂਗੇ ਜਿਹੜਾ ਆਪਾਂ ਉਤਾਰਿਆ ਸੀਗਾ। ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਜਿਹੜੇ ਤਿੰਨ ਕੁੰਡੇ ਸਿੱਧੇ ਬਣਾਏ ਸੀ, ਉਹਨਾਂ 'ਚੋਂ ਫਸਟ ਵਾਲਾ ਕੁੰਡਾ ਉਲਟਾ ਬਣਾ ਲਵਾਂਗੇ, ਵਿੱਚ ਵਾਲਾ ਕੁੰਡਾ ਉਤਾਰ ਲਾਂਗੇ, ਲਾਸਟ ਵਾਲਾ ਕੁੰਡਾ ਫਿਰ ਆਪਾਂ ਉਲਟਾ ਬਣਾ ਲਾਂਗੇ। ਸੌਰੀ, ਉਲਟਾ ਹੀ ਕਹਿਣਾ ਸੀ, ਪਤਾ ਨਹੀਂ ਸਿੱਧਾ ਕਹੇਂਗੀ ਹੋਊਗੀ। ਇੱਕ ਕੁੰਡਾ ਉਲਟਾ ਬਣਾ ਲਵਾਂਗੇ, ਤਿੰਨ ਕੁੰਡੇ ਸਿੱਧੇ ਬਣਾਏ ਜਿਨ੍ਹਾਂ 'ਚੋਂ ਇੱਕ ਕੁੰਡਾ ਉਤਾਰ ਲਵਾਂਗੇ, ਇੱਕ ਫਿਰ ਉਲਟਾ ਬਣਾ ਲਵਾਂਗੇ। ਜਿਹੜੇ ਆਹ ਵਾਲੇ ਤਿੰਨ ਕੁੰਡੇ ਆ, ਇਹਨਾਂ ਨੂੰ ਆਪਾਂ ਹੁਣ ਸਿੱਧੇ ਬਣਾ ਲਾਂਗੇ।
ਇੱਕ ਕੁੰਡਾ ਸਿੱਧਾ, ਉਲਟੀ ਸਾਈਡ ਆ ਗਏ ਜੀ ਆਪਾਂ। ਆਹ ਵਾਲਾ ਕੁੰਡਾ ਤਾਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ।
ਜਗਦੇਵ ਦਾ ਫੋਨ ਆਈ ਜਾਂਦਾ ਸੀ।
ਆਹ ਲਓ ਜੀ, ਇਸ ਤਰ੍ਹਾਂ ਬਣਦਾ, ਦੇਖੋ ਕਿੰਨਾ ਸੋਹਣਾ ਬਣਦਾ ਡਿਜ਼ਾਈਨ। ਸੌਖਾ ਵੀ ਬਹੁਤ ਹੈ ਤੇ ਦੇਖੋ ਨਿੱਕੇ ਨਿੱਕੇ ਫਲਾਵਰ ਜਿਹੇ ਬਣਦੇ ਆ। ਤਿੰਨ ਤਿੰਨ ਕੁੰਡਿਆਂ ਦਾ ਬਹੁਤ ਹੀ ਸੌਖਾ ਹੈ ਤੇ ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਪੂਰੀ ਦੇਖਿਓ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ।
ਹੋਰ ਕੁਛ ਲਿਆਉਣਾ?
ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਰੀ ਮਿਰਚ ਹੋਰ ਲੈਣਾ ਕਿਲੋ?